ਕੀ ਕਰਨਾ ਚਾਹੁੰਗੇ ਬਾਬਾ ਹਾਂ ਇਹ ਜਿਹੇ ਹਿੰਦੁਸਤਾਨ ਟਾਈਮਜ਼ ਨਿਊਜ਼ਪੇਪਰ ਹੈਗਾ ਉਹਦੇ ਚ ਇੱਕ ਖਬਰ ਛਪੀ ਸੀ 22 ਨੋਨ ਤੇ ਉਸ ਬਾਰੇ ਇਹ ਪ੍ਰੈਸ ਕਾਨਫਰੈਂਸ ਹੈ ਉਹ ਉਸ ਨਿਊਜ਼ ਦੇ ਜਿਹੜੇ ਤੱਥ ਹੈ ਉਹ ਬਿਲਕੁਲ ਜਿਹੜੇ ਹੈਗੇ ਉਹ ਗਲਤ ਲਿਖੇ ਗਏ ਆ ਉਹਨਾਂ ਦੇ ਤੇ ਉਹਨਾਂ ਦੇ ਸਾਫ਼-ਸਾਫ਼ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਨਾਲ ਉਹਨਾਂ ਨੇ ਉਹ ਨਿਊਜ਼ ਆਈਟਮ ਛਾਪੀ ਹੈ ਤੇ ਉਹਦੇ ਵਿੱਚ ਮੇਰੀ ਫੋਟੋ ਛਾਪੀ ਹੈ ਉਹਦੇ ਵਿੱਚ ਉਹਨਾਂ ਨੇ ਜਿਹੜੀ ਮੇਰੀ 11 ਸਾਲ ਦੀ ਇਮੇਜ ਬਣਾਈ ਹੋਈ ਹੈ ਉਹ ਸਾਰੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਨਹੀਂ ਪਤਾ ਇਹ ਨਿਊਜ਼ ਪਲਾਂਟਡ ਹੈ ਜਾਂ ਨਹੀਂ ਪਲਾਂਟਡ ਹੈ ਬਟ ਬਾਈ ਚਾਂਸ ਇਹ ਨੂੰ ਉਸੇ ਦਿਨ ਲਈ ਗਈ ਹੈ ਜਿੱਦਨ ਹਾਈ ਕੋਰਟ 'ਚ ਇਸੇ ਤਰੀਕ ਜਿਹੜੇ ਕੇਸ ਚੱਲਦਾ ਉਹਦੀ ਵੀ ਡੇਟ ਸੀਗੀ ਵਾਈ ਤਰੀਕ ਨੂੰ ਤਾਂ ਇਸ ਕਰਕੇ ਮੈਂ ਉਹਦੇ ਵਿੱਚ ਜਿਹੜੇ ਐਚਟੀ ਵਾਲੇ ਨੇ ਉਹਨਾਂ ਨੂੰ ਇੱਕ ਮੇਲ ਵੀ ਲਿਖੀ ਹੈ ਜਿਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਤਾਥੀ ਅਡਾਉਟ ਕਲੀਅਰ ਕਰਨ ਜਾਂ ਮਾਫੀ ਮੰਗਣ ਨਹੀਂ ਤਾਂ ਮੈਂ ਤਿੰਨਾਂ ਚਾਰ ਦਿਨਾਂ 'ਚ ਜੇਕਰ ਉਹਨਾਂ ਦਾ ਕੋਈ ਰਿਸਪਾਂਸ ਨਹੀਂ ਆਂਦਾ ਤੇ ਉਹਨਾਂ ਦੇ ਮਾਨ ਹੰਦੀ ਦਾ ਕੇਸ ਵੀ ਕਰ ਦਵਾਂ ਮੈਟਰ ਕੀ ਸੀ ਮੈਮ ਪੁੱਛਣਾ ਮੈਟਰ ਇਹ ਹੈ ਜੀ ਇਹਦੇ ਵਿੱਚ ਉਹਨਾਂ ਨੇ ਜਿਹੜਾ ਲਿਖਿਆ ਹੈਗਾ ਕਿ ਕੋਈ ਜਿਹੜੀ ਅਵਾਰਡ ਹੈਗਾ ਜਿਹੜਾ ਉਹ ਤਾਂ ਮੋਟਾ ਹੋਇਆ ਸੀਗਾ ਜਿਹੜਾ ਕਿ ਮੇਰੇ ਵੇਲੇ ਹੋਇਆ ਸੀਗਾ ਉਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਜਿਹੜਾ ਹੈਗਾ ਦੋ-ਤਿੰਨ ਚੀਜ਼ਾਂ ਜਿਹੜੀਆਂ ਬਿਲਕੁਲ ਗਲਤ ਲਿਖੀਆਂ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਇੱਕ ਤਾਂ ਕੰਪਨਸੇਸ਼ਨ ਜਿਹੜੀ ਹੈਗੀ ਹੈ ਉਹ ਸਬੋਰਡ ਦੀ ਉਹ ਪ੍ਰਾਪਤ ਹੀ ਨਹੀਂ ਮਿਲ ਚੁੱਕੀ ਹੈ ਜਦ ਕਿ ਤੁਸੀਂ ਅੱਜ ਵੀ ਚੈੱਕ ਕਰਾ ਸਕਦੇ ਹੋ ਕਿ ਕੰਪਨਸੇਸ਼ਨ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਖਾਤੇ 'ਚ ਹੀ ਪਈ ਹੈ ਉਹ ਕਿਸੇ ਨੂੰ ਮਿਲੀ ਨਹੀਂ ਹੈ ਤੇ ਇਹੀ ਜਿਹੜਾ ਕੇਸ ਹੈ ਜੇ ਤੁਸੀਂ ਨੋਟ ਕਰਨਾ ਚਾਹੋ ਤਾਂ ਕਰ ਸਕਦੇ ਹੋ ਕਿ ਜੀਡਬਲਯੂਪੀ ਸਿਵਲ ਰਿਟ ਪਟੀਸ਼ਨ 19216 2024 ਹੈ ਉਹਦੇ ਵਿੱਚ ਪ੍ਰਾਪਤੀ ਦੀ ਪ੍ਰੇਅਰ ਹੀ ਇਹ ਹੈ ਕਿ ਇਹਨਾਂ ਨੇ ਜਿਹੜੀ ਕੰਪਨਸੇਸ਼ਨ ਹੈਗੀ ਹੈ ਉਹ ਮੈਨੂੰ ਹਲੇ ਤੱਕ ਦਿੱਤੀ ਨਹੀਂ ਹੈ ਐਂਡ ਉਹਨਾਂ ਨੇ ਬਾਅਦ 'ਚ ਜਿਹੜਾ ਲਿਖਿਆ ਉਹਦੇ ਵਿੱਚ ਲਿਖਿਆ ਕਿ ਗਰੰਟੀਡ ਕੰਪਨਸੇਸ਼ਨ ਜਿਹਦਾ ਮਤਲਬ ਇਹ ਹੈ ਕਿ ਅਸੀਂ ਜਿਹੜੀ ਹੈਗੀ ਹੈ ਕੰਪਨਸੇਸ਼ਨ ਆਲਰੇਡੀ ਉਹਨਾਂ ਨੂੰ ਦੇ ਚੁੱਕੇ ਸੀ। ਇਹ ਸਭ ਤੋਂ ਪਹਿਲਾ ਤੱਥ ਇਹ ਦੱਸਦਾ। ਉਸ ਤੋਂ ਬਾਅਦ ਉਹਨਾਂ ਨੇ ਇੱਕ CLU ਬਾਰੇ ਜ਼ਿਕਰ ਕੀਤਾ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਅਸੀਂ 2022 'ਚ ਦਿੱਤੀ ਹੈ। ਪਹਿਲੀ ਗੱਲ ਤਾਂ CLU ਦੇਣ ਦਾ ਅਧਿਕਾਰ ਜਿਹੜਾ ਹੈ ਉਹ SDM ਨੂੰ ਹੁੰਦਾ ਹੀ ਨਹੀਂ ਇਹ ਗਲਾਡਾ ਵੱਲੋਂ ਦਿੱਤੀ ਜਾਂਦੀ ਹੈ ਸੀ ਹੈਗੀ। ਦੂਸਰੀ ਗੱਲ ਜੇ ਤੁਸੀਂ ਚੈੱਕ ਕਰੋਗੇ ਅੱਜ ਵੀ ਕਾਗਜ਼ ਜਿਹੜੇ ਹੈਗੇ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਾਂਗੇ ਕਿ 2013 'ਚ ਉਹਦੀ CLU ਹੋ ਗਈ ਸੀ। 2013 ਚ ਸੀਐਲਯੂ ਹੋਈ ਹੈ ਤੇ ਮੇਰੀ ਜਿਹੜੀ ਨੌਕਰੀ ਹੈ ਜਿਹੜੀ ਰਿਡਕਟ ਹੋਈ ਸੀ ਮੈਂ ਨੌਕਰੀ ਜੇ ਮੇਰੀ ਜੁਆਇਨਿੰਗ ਜਿਹੜੀ ਹੈਗੀ ਉਹ 2014 ਦੀ ਹੈ ਮੇਰੀ ਨੌਕਰੀ ਜੇ ਵੀ ਆਉਣ ਤੋਂ ਪਹਿਲਾਂ 2013 ਚ ਉਹ ਸੀਐਲਯੂ ਹੋਈ ਸੀ ਜੋ ਕਿ ਉਸ ਜਿਹੜਾ ਨਿਊਜ਼ ਆਈਟਮ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੈਂ ਅਪਰੂਵਲ ਜਿਹੜੀ ਹੈਗੀ ਹੈ ਸੀਐਲਯੂ ਦੀ 2022 ਦਿੱਤੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਅਵਾਰਡ ਬਾਰੇ ਲਿਖਿਆ ਹੈ ਕਿ ਮੈਂ ਅਪਰੂਵਲ ਦਿੱਤੀ ਹੈ ਉਸ ਅਵਾਰਡ ਦੀ ਜਦਕਿ ਅਪਰੂਵਲ ਕੋਈ ਨਹੀਂ ਦਿੱਤੀ ਅਸੀਂ ਸਿਰਫ ਅਵਾਰਡ ਬਣਾਉਣ ਵਾਲੇ ਹੁੰਦੇ ਹਾਂ ਅਸੀਂ ਸਿਰਫ ਇਹ ਕੈਲਕੂਲੇਸ਼ਨ ਕਰਕੇ ਭੇਜਣੀ ਹੁੰਦੀ ਹੈ ਉਹ ਕੈਲਕੂਲੇਸ਼ਨ ਕਰਕੇ ਅਸੀਂ ਜ਼ਰੂਰ ਭੇਜੀ ਹੈ ਉਹਦੇ ਵਿੱਚ ਜੇਕਰ ਜ਼ਮੀਨ ਜਿਹਨੇ ਦੇਣੀ ਹੁੰਦੀ ਹੈ ਤੇ ਜਿਸ ਨੇ ਜ਼ਮੀਨ ਲਈ ਹੁੰਦੀ ਹੈ ਯਾਨੀ ਕਿ ਪੀ ਡਬਲਯੂ ਡੀ ਜਿਨੇ ਇਹਦੇ ਵਿੱਚ ਜ਼ਮੀਨ ਜਿਹੜੀ ਸੀਗੀ ਉਹ ਆ ਰਹੀ ਸੀਗੀ ਐਨ ਐਚ 71 ਦੇ ਅੰਡਰ ਤੇ ਉਹਨਾਂ ਨੇ ਲਈ ਸੀ ਤੇ ਉਸ ਬੰਦੇ ਨੇ ਦੇਣੀ ਸੀ ਜੇਕਰ ਉਹ ਉਸ ਅਮਾਉਂਟ ਤੇ ਐਗਰੀ ਕਰਦੇ ਨੇ ਤਾਂ ਮੌਰਤ ਤੋਂ ਮਿਨਿਸਟਰੀ ਆਫ ਰੋਡ ট্রান্সਪੋਰਟ ਐਂਡ ਹਾਈਵੇਜ਼ ਤੋਂ ਉਹਨਾਂ ਨੇ ਇੱਕ ਅਪਰੂਵਲ ਲੈਣੀ ਹੁੰਦੀ ਹੈ ਜੇਕਰ ਉਹ ਅਪਰੂਵਲ ਆ ਜਾਏ ਉਸ ਤੋਂ ਬਾਅਦ ਉਹਨਾਂ ਨੇ ਪੈਸਾ ਜਿਹੜਾ ਹੈਗਾ ਉਹ ਰਜਿਸਟਰੀ ਦੇ ਅਗੇਂਸਟ ਬੰਦੇ ਨੂੰ ਸਿੱਧਾ ਦੇਣਾ ਹੁੰਦਾ ਜਿਹੜਾ ਕਿ ਇਹਦੇ ਵਿੱਚ ਨਹੀਂ ਹੋਇਆ ਉਹਨਾਂ ਵੱਲੋਂ ਕੋਈ ਅਪਰੂਵਲ ਨਹੀਂ ਲਈ ਗਈ ਤੇ ਸਾਨੂੰ ਪਤਾ ਸੀ ਕਿ ਅਪਰੂਵਲ ਨਹੀਂ ਲਈ ਗਈ ਇਸੇ ਕਰਕੇ ਉਸ ਬੰਦੇ ਨੂੰ ਜਿਹੜਾ ਹੈ ਉਹ ਕੋਈ ਪੈਸੇ ਨਹੀਂ ਮੈਮ ਜਦੋਂ ਹਾਈ ਕੋਰਟ ਕੇਸ ਚੱਲ ਰਿਹਾ ਹੈਗਾ ਉਹਨਾਂ ਨੇ ਕੋਈ ਮੈਂਸ਼ਨ ਕੀਤਾ ਹੈਗਾ ਜੀ ਕਦੋਂ ਦੀ ਇਹ ਪ੍ਰੋਪਰਟੀ ਕੁਆਰਟੀ ਤੇ ਕਿੰਨਾ amount ਹੈ ਜੀ ਜਿਹੜਾ ਹਾਈ ਕੋਰਟ ਚ ਕੇਸ ਚੱਲ ਰਿਹਾ ਉਹ ਸਿਰਫ ਇਸ ਬਾਰੇ ਹੈ ਜੀ ਕਿ ਉਸ ਬੰਦੇ ਨੇ ਕਹਿ ਰਹੇ ਕਿ ਮੇਰੀ ਅਮਾਉਂਟ ਜਿਹੜੀ ਹੈਗੀ ਹੈ ਉਹ ਐਸਡੀਐਮ ਦੇ ਖਾਤੇ ਚ ਜਾਂ ਕਾਲਾ ਦੇ ਅਕਾਊਂਟ ਚ ਪਈ ਹੈ ਤਾਂ ਇਹ ਮੈਨੂੰ ਟਰਾਂਸਫਰ ਨਹੀਂ ਕਰ ਰਹੇ ਤਾਂ ਸਾਰਾ ਜਿਹੜਾ ਕੇਸ ਹੈ ਉਹ ਇਹੀ ਹੈ ਕਿ ਜਿਹੜੇ ਪੈਸੇ ਹੈਗੇ ਆ ਉਹ ਉਸ ਬੰਦੇ ਨੂੰ ਹਲੇ ਤੱਕ ਮਿਲ ਨਹੀਂ ਉਹਦੇ ਵਿੱਚ ਉਸ ਬੰਦੇ ਨੇ ਜਿਹੜਾ ਕਲੇਮ ਕੀਤਾ ਉਹ ਇਹ ਕੀਤਾ ਕਿ ਮੈਂ ਇਸ ਜ਼ਮੀਨ ਦਾ ਮਾਲਕ ਜਿਹੜਾ ਹੈਗਾ ਉਹ ਜਦੋਂ ਤੋਂ ਉਹ ਵੀ ਉੱਭਣਿਆ ਛੜ ਤੋਂ ਬਣਿਆ ਹੋਇਆ ਦੇ ਉਥੋਂ ਤੋਂ ਉਦੋਂ ਤੋਂ ਹੀ ਉਹ ਮਾਲਕ ਬਣਿਆ ਹੋਇਆ ਆ ਉਹ ਜ਼ਮੀਨ ਤੇ ਹੋਰ ਕਿਸੇ ਚੀਜ਼ ਦਾ ਕੋਈ ਜ਼ਿਕਰ ਨਹੀਂ ਹੈਗਾ ਉਹ ਤੁਸੀਂ ਅੱਜ ਵੀ 45 ਤੋਂ ਲੈ ਕੇ ਅੱਜ ਤੱਕ ਦਾ ਰੈਵਨਿਊ ਰਿਕਾਰਡ ਜਿਹੜਾ ਤੁਹਾਨੂੰ ਕੋਟ ਦੇ ਬਿਲਕੁਲ ਇੰਟੈਕਟ ਪਿਆ ਉਹ ਤੁਸੀਂ ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ ਕਿ ਉੱਥੇ ਕਿਸੇ ਵੀ ਹੋਰ ਚੀਜ਼ ਦਾ ਕੋਈ ਮੈਂਸ਼ਨ ਹੀ ਨਹੀਂ ਹੈ ਜੋ ਮਾਲਕ ਸੀਗੇ ਉਹ ਉਦਾਂ ਹੀ ਤੁਰਿਆ ਆ ਮੇਰੇ ਮੇ ਪ੍ਰੋਪਰਟੀ ਸਿਰਫ ਇੱਕੋ ਮਾਲਕ ਦੀ ਆ ਵੱਖ-ਵੱਖ ਹੋਰ ਵੀ ਹੈ ਜਿਹੜੀ ਇਹ ਪ੍ਰੋਪਰਟੀ ਦਾ ਕਲੇਮ ਇੱਕੋ ਹੀ ਮਾਲਕ ਕਰ ਰਿਹਾ ਜੀ ਉਹ ਜਿਹੜਾ ਹੈਗਾ ਉਹ ਤਸਦੀਕਦਾਰ ਨੇ ਤਸਦੀਕ ਵੀ ਕੀਤਾ ਕਿ ਮਲਕੀ ਉਹਦੀ ਹੈ ਜਿੰਨਾ ਉਹ ਰਕਬਾ ਤਸਦੀਕ ਕਰ ਰਿਹਾ ਸੀ ਉਹ ਤਿੰਨ ਕ ਨਾਲ ਕਹਿ ਰਿਹਾ ਸੀ ਲੇਕਿਨ ਉਹਨੇ ਕਿਹਾ ਕਿ ਦੋ ਕ ਨਾਲ ਉਨੀ ਮਰਲੇ ਆ ਤਾਂ ਉਹ ਉਹਨਾਂ ਹੀ ਹੈ ਤੇ ਉਸੇ ਮਾਲਕ ਦੇ ਨਾਮ ਤੇ ਹੀ ਹੈ ਜਿਹੜਾ ਕਲੇਮ ਕਰ ਰਿਹਾ ਮੈਂ ਸਾਰੀ ਜਿਹੜੀ ਨਿਊਜ਼ ਆਪੀ ਹੈ ਉਸ ਤੋਂ ਬਾਅਦ ਥੋੜਾ ਤੋਂ ਵਰਜਨ ਲਿਆ ਗਿਆ ਕਿਉਂਕਿ ਤੁਹਾਡਾ ਮੇਨ ਹੈਡਲਾਈਨ ਤੇ ਤੁਹਾਡਾ ਨਾਮ ਆਇਆ ਤੁਹਾਡੀ ਪਿਕਚਰ ਲੱਗੀ ਹੈ ਬਿਲਕੁਲ ਮੇਰਾ ਵਰਜਨ ਇਹਦੇ 'ਚ ਨਹੀਂ ਲਿਆ ਗਿਆ ਜੀ ਜਦੋਂ ਜਦ ਕਿ ਮੈਨੂੰ ਕੋਈ ਫੋਨ ਨਹੀਂ ਆਏ ਹੋਏ ਦੂਸਰੀ ਗੱਲ ਇਹ ਕਿ ਅਸੀਂ ਪਬਲਿਕ ਜਿਹੜੀ ਹੈਗੀ ਆ ਉਹ ਸੀਟ ਤੇ ਹੁੰਦੇ ਆ ਤਾਂ ਕਿਸੇ ਟਾਈਮ ਕੋਈ ਫੋਨ ਕਰਦਾ ਤੁਹਾਡੇ ਵਰਗੇ ਵੀ ਸਾਨੂੰ ਫੋਨ ਕਰਦੇ ਨੇ ਤਾਂ ਅਸੀਂ ਕਈ ਵਾਰੀ ਜਿਹੜਾ ਹੈਗਾ ਕੱਟ ਦਿੰਨੇ ਆ ਜਾਂ ਨਹੀਂ ਚੱਕ ਪਾਂਦੇ ਤਾਂ ਤੁਸੀਂ ਮੈਸੇਜ ਕਰਕੇ ਸਾਨੂੰ ਕੁਝ ਨਾ ਕੁਝ ਪੁੱਛ ਲੈਣੇ ਹੋ ਉਹਨਾਂ ਦਾ ਆਈਡਲੀ WhatsApp ਮੈਸੇਜ ਆਣਾ ਚਾਹੀਦਾ ਸੀਗਾ ਕਿ ਮੈਂ ਜਿਹੜਾ ਹੈਗਾ ਤੁਹਾਡੀ ਵਰਜਨ ਲੈਣੀ ਆ ਪਰ ਉਹਨਾਂ ਦਾ ਮੈਸੇਜ ਕੋਈ ਨਹੀਂ ਆਇਆ ਬਸ ਉਹਨਾਂ ਨੇ ਇੱਕ ਵਾਰ ਸ਼ਾਇਦ ਕਦੇ ਫੋਨ ਕੀਤਾ ਹੋਵੇ ਜਿਹੜਾ ਕਿ ਉਹ ਕਲੇਮ ਕਰ ਰਹੇ ਨੇ ਉਹ ਕੀਤਾ ਹੋਣਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਸੇ ਕਿਸੇ ਵੀ ਤਰ੍ਹਾਂ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਿਊਜ਼ਲੈਂਡ ਤੋਂ ਪਹਿਲਾਂ ਮੈਂ ਜਿਸ ਤਰ੍ਹਾਂ ਦੂਸਰੇ ਹਾਈ ਕੋਰਟ ਦੀ ਵੀ 3 ਸੀਗੀ ਬਾਈ ਟ੍ਰਿਕ ਤੇ ਉਹ ਸੇਮ ਡੇਟ ਨੂੰ ਜਿਹੜੀ ਡਿਊਜ਼ ਲਗਾਈ ਜਾਂ ਸੀਗੀ ਜਿੱਦਾਂ ਬਾਈ ਟ੍ਰਿਕ ਨੂੰ ਹਾਈ ਕੋਰਟ ਦੀ ਡੇਟ ਸੀਗੀ ਅਸੀਂ ਚੰਡੀਗੜ੍ਹ ਹੀ ਸੀਗੇ ਕਿਉਂਕਿ ਡਿਟ ਸੀਗੀ ਜਦਕਿ ਇਸ ਪੰਜਾਬ ਸਰਕਾਰ ਦੀ ਉਹ ਛੁੱਟੀ ਸੀ ਹਾਈ ਕੋਰਟ ਤੇ ਉਦੋਂ ਹੀ ਉਹ ਜਿਹੜੀ ਨਿਊਜ਼ ਹੈ ਉਹ ਮੇਰੇ ਨੂੰ ਜਿਹੜਾ ਹੈਗਾ ਉਹ ਮੇਰੇ ਕਿਸੇ ਵੈਲਿਊਇਸ਼ਰ ਵੱਲੋਂ ਭੇਜੀ ਗਈ ਕਿ ਇਹ ਆਜੀ ਨਿਊਜ਼ ਲੱਗੀ ਹੈ ਤੇ ਮੈਂ ਕਾਫੀ ਸ਼ੌਕ ਸੀ ਇਹ ਦੇਖ ਕੇ ਕਿ ਜਿਸ ਦਿਨ ਕੋਰਟ ਦੀ ਤਰੀਕ ਹੈ ਉਸ ਦਿਨੇ ਨਿਊਜ਼ ਲਾਣਾ ਇੱਕ ਪਲਾਂਟਡ ਸਟੋਰੀ ਵੀ ਹੋ ਸਕਦੀ ਹੈ ਪਰ ਇਸ ਤੇ ਮੇਰਾ ਕੋਈ ਕਮੈਂਟ ਜਿਹੜਾ ਹੈਗਾ ਉਹ ਕਿਸੇ ਬਾਰੇ ਕੋਈ ਨਹੀਂ ਹੈ ਜੀ ਉਹ ਅੱਗੇ ਜਿਹੜਾ ਹੈਗਾ ਉਹ ਤੁਸੀਂ ਇਹ ਵੀ ਦੋਹਾਂ ਦੇਖਿਆ ਤੁਸੀਂ ਸੀਐਲਯੂ 2013 ਚ ਹੋਈ ਹੈ ਜੀ ਮੈਂ ਨੌਕਰੀ ਜੁਆਇਨ ਕੀਤੀ ਹੈ 2014 ਚ ਜਦਕਿ ਉਸ ਨਿਊਜ਼ 'ਚ ਇਹ ਕਲੇਮ ਕੀਤਾ ਗਿਆ ਕਿ ਮੈਂ ਅਪਰੂਵਲ ਕੀਤੀ ਹੈ ਸੀਐਲਯੂ ਦੀ ਮੈਂ ਤਾਂ ਸੀਐਲਯੂ ਅਪਰੂਵਿੰਗ ਅਥਾਰਟੀ ਵੀ ਨਹੀਂ ਹੈਗੀ ਜ ਪੇਮੈਂਟ ਜਿਹੜੀ ਹੈਗੀ ਆ ਉਹ ਕਾਲਾ ਦੇ ਅਕਾਊਂਟ ਚ ਹੁੰਦੀ ਹੈ ਜੀ ਜਿਹੜੇ ਐਸ.ਡੀ.ਐਮ ਹੁੰਦੇ ਨੇ ਸਾਰੇ ਉਹ ਸੜਕ ਦੇ ਕਾਲਾ ਹੁੰਦੇ ਨੇ ਕੰਪੀਟੈਂਟ ਅਥਾਰਟੀ ਲੈਂਡ ਐਕਵੀਜ਼ੀਸ਼ਨ ਦੇ ਉਹਨਾਂ ਨੇ ਜੋ ਖਾਤਾ ਦਿੰਦੇ ਨੇ ਉਹਦੇ ਚ ਇੱਕ ਲਿਮਿਟ ਬਣ ਜਾਂਦੀ ਹੈ ਜਿਹੜੀ ਕਿ ਐਨ.ਐਚ.ਆਈ ਬਣਾ ਦਿੰਦੀ ਹੈ ਉਸ ਤੋਂ ਬਾਅਦ ਉਸ ਲਿਮਿਟ ਦੇ ਅਗੇਂਸਟ ਜਦੋਂ ਕੋਈ ਬੰਦਾ ਜਿਹੜਾ ਹੈਗਾ ਉਹ ਆਉਂਦਾ ਆਪਣੀ ਕਲੇਮ ਕਰਦਾ ਹੈ ਕਿ ਮੇਰਾ ਪੈਸਾ ਪੰਡਾ ਹੈ ਤਾਂ ਉਹਦੇ ਅਗੇਂਸਟ ਉਹਨੂੰ ਆਰ.ਟੀ.ਜੀ.ਐਸ ਕਰ ਦਿੰਦੇ ਆ ਤੇ ਉਹ ਜਿਹੜੀ ਹੈਗੀ ਹੈ ਲਿਮਿਟ ਜੋ ਬਣੀ ਹੋਈ ਹੈ ਉਹ ਹਲੇ ਵੀ ਉਹਨਾਂ ਦੇ ਖਾਤੇ ਚ ਹੀ ਪਈ ਹੈ ਉਹ ਕਿਸ ਨੂੰ ਕਿੰਨੀ ਅਮਾਉਂਟ ਕਿ ਕਲੇਮ ਉਹਨਾਂ ਨੇ ਬਿਲਕੁਲ ਇਹਦੇ ਚਾਹੀ ਕੀਤੀ ਹੋਈ ਹੈ ਕੋਰਟ ਕੇਸ ਸੀ ਇਹ ਕਲੇਮ ਕੀਤੀ ਹੋਈ ਹੈ ਕਿਉਂਕਿ ਅਸੀਂ ਉਹਨਾਂ ਨੂੰ ਦਿੱਤੀ ਨਹੀਂ ਸੀ ਨਾ ਅਪਰੂਵਲ ਹੁਣ ਕਰਕੇ ਇਸ ਕਰਕੇ ਕੋਰਟ ਕੇਸ ਇਸੇ ਲਈ ਕੀਤਾ ਗਿਆ ਕਿ ਉਹਨਾਂ ਨੂੰ ਪੇਮੈਂਟ ਹੀ ਨਹੀਂ ਮਿਲੀ ਜਦ ਕਿ ਖਬਰ ਜਿਹੜੀ ਹੈਗੀ ਉਹ ਬਿਲਕੁਲ ਉਲਟ ਲਾਈ ਗਈ ਹੈ ਵੀ ਪੇਮੈਂਟ ਗ੍ਰਾਂਟ ਕਰ ਦਿੱਤੀ ਗਈ ਹੈ ਪੇਮੈਂਟ ਬੈਂਕ ਚ ਪਈ ਹੈ ਪੇਮੈਂਟ ਬੈਂਕ ਚ ਪਈ ਹੈ ਬਿਲਕੁਲ ਪਈ ਹੈ ਚੈੱਕ ਕਰ ਉਹਨਾਂ ਦਾ aarop ਹੈ ਨਾ ਵੀ ਇਹ ਰੈਵਨਿਊ ਦੇ ਵਿੱਚ ਇਹਨਾਂ ਨੇ ਕਾਗਜ਼ ਨੂਰਦ ਗੁਰਦ ਕਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਅਜੀ ਰੈਵਨਿਊ ਰਿਕਾਰਡ ਜੀ ਤੁਸੀਂ ਚੈੱਕ ਕਰ ਸਕਦੇ ਹਾਂ ਅਸੀਂ ਸਿਰਫ ਰੈਵਨਿਊ ਰਿਕਾਰਡ ਦੇ ਜਿਹੜੇ ਹੈਗੇ ਆ ਕ ਅੱਜ ਵੀ ਜਾ ਕੇ ਕੋਈ ਵੀ ਇੰਡੀਪੈਂਡੈਂਟਲੀ ਰਿਕਾਰਡ ਬਾਥ ਰੇਟ ਦਾ ਜਾਂ 45 ਤੋਂ ਵੀ ਤੁਸੀਂ ਜਿਹੜਾ ਹੈਗਾ ਬਾਦਰ ਵਾਲੇ ਦਾ ਰਿਕਾਰਡ ਚੈੱਕ ਕਰ ਸਕਦੇ ਹੋ ਜੇ ਕੋਈ ਉੱਥੇ ਆਜੇ ਕਿਸੇ ਦੀ ਜਿਹੜੀ ਹੈਗੀ ਆ ਸੜਕ ਦਾ ਕੋਈ ਮੈਂਸ਼ਨ ਆਜੇ ਤਾਂ ਫਿਰ ਉਹ ਸਾਨੂੰ ਆ ਕੇ ਦੱਸ ਸਕਦਾ ਪਰ ਸਾਨੂੰ ਨਹੀਂ ਮਿਲਿਆ ਕੋਈ ਵੀ ਮੈਂਸ਼ਨ ਅੱਜ ਤੱਕ ਜੀ ਬਾਦਰ ਵਾਲਾ ਕੰਟਰੀ ਬਾਦਰ ਵਾਲਾ ਬੰਦਾ